ਪੰਜਾਬ ਦੀਆਂ ਚਾਰ ਸੀਟਾਂ ਦੇ ਉੱਤੇ ਦੱਸ ਦਈਏ ਕਿ ਅੱਜ ਨਤੀਜੇ ਐਲਾਨੇ ਜਾਣਗੇ ਤੇ VOTING ਹੋਈ, ਤੇ ਉੱਥੇ ਹੀ ਹੁਣ ਦੇਖਣਯੋਗ ਇਹ ਹੋਵੇਗਾ ਕਿ ਕਿਸ ਦੀ ਅੱਜ ਕਿਸਮਤ ਬਦਲਦੀ ਹੈ। ਇਹਨਾਂ ਚਾਰ ਸੀਟਾਂ ਦੇ ਉੱਤੇ ਗੱਲ ਕਰੀਏ ਬਰਨਾਲਾ, ਗਿੱਦੜਬਾਹਾ, ਚੱਬੇਵਾਲ ਤੇ ਡੇਰਾ ਬਾਬਾ ਨਾਨਕ ਤੋਂ ਕੌਣ ਕਿਸ ਤੋਂ ਅੱਗੇ ਚੱਲ ਰਿਹਾ, ਉਸ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਡੇਰਾ ਬਾਬਾ ਨਾਨਕ ਤੋਂ ਕਾਂਗਰਸ ਉਮੀਦਵਾਰ ਤਿੰਨ ਹਜ਼ਾਰ ਤਿੰਨ ਸੌ ਤੇਈ ਵੋਟਾਂ ਦੇ ਨਾਲ ਅੱਗੇ ਹੈ। ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਿੰਪੀ ਢਿੱਲੋਂ ਛੇ ਸੌ ਛਿਆਲੀ ਵੋਟਾਂ ਦੇ ਨਾਲ ਅੱਗੇ ਹੈ। ਚੱਬੇਵਾਲ ਤੋਂ ਆਪ ਦੇ ਇਸ਼ਾਕ ਚੱਬੇਵਾਲ ਜਿਹੜੇ ਕਿ ਚਾਰ ਹਜ਼ਾਰ ਦੋ ਸੌ ਤੇਤੀ ਵੋਟਾਂ ਦੇ ਨਾਲ ਅੱਗੇ ਹੈ। ਡੇਰਾ ਬਾਬਾ ਨਾਨਕ ਤੋਂ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਗੁਰਦੀਪ ਰੰਧਾਵਾ ਜਿਹੜੇ ਕਿ ਹੁਣ ਅੱਗੇ ਚੱਲ ਰਹੇ ਨੇ, ਤੇ ਜਿਸ ਦੇ ਦੌਰਾਨ ਉੱਥੇ ਹੀ ਬਰਨਾਲਾ ਦੇ ਵਿੱਚ ਆਮ ਆਦਮੀ ਪਾਰਟੀ ਛੇ ਸੌ ਚੌਂਤੀ ਵੋਟਾਂ ਦੇ ਨਾਲ ਅੱਗੇ ਹੈ, ਤੇ ਜਿਸ ਨੂੰ ਲੈ ਕੇ ਹਰਿੰਦਰ ਧਾਲੀਵਾਲ ਜਿਹੜੇ ਕਿ ਦੋ ਹਜ਼ਾਰ ਉਹਨਾਂ ਨੂੰ ਇੱਕ ਸੌ ਚੁਰਾਸੀ ਵੋਟ ਹੈ ਜਿਹੜੀ ਕਿ ਉਹ ਅੱਗੇ ਚੱਲ ਰਹੇ ਨੇ। ਤੇ ਉੱਥੇ ਹੀ ਪੰਜਾਬ ਦੀਆਂ ਚਾਰ ਸੀਟਾਂ ਦੇ ਉੱਤੇ ਅੱਜ ਸਵੇਰੇ ਅੱਠ ਵਜੇ ਤੋਂ ਹੀ ਗਿਣਤੀ ਸ਼ੁਰੂ ਹੋਈ ਹੈ, ਤੇ ਉੱਥੇ ਹੀ ਅੱਜ ਪੰਤਾਲੀ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਹੋਵੇਗਾ। ਤੇ ਦੱਸ ਦਈਏ ਕਿ ਇਸ ਵਾਰ ਸਿਆਸੀ ਅਖਾੜਾ ਵੀ ਪੂਰਨ ਤੌਰ ਤੇ ਭਖਦਾ ਹੋਇਆ ਨਜ਼ਰ ਆਇਆ ਸੀ, ਤੇ ਉੱਥੇ ਹੀ ਚਾਰ ਸੀਟਾਂ ਤੇ ਕੁੱਲ ਹਜੇ ਜਿਹੜੀ ਕਿ ਤਰੇਹਠ ਪੁਆਇੰਟ ਇਕਾਨਵੇਂ ਫੀਸਦ VOTING ਹੋਈ ਸੀ, ਤੇ ਗਿੱਦੜਬਾਹਾ ਦੇ ਵਿੱਚ ਸਭ ਤੋਂ ਵੱਧ ਹਜੇ VOTING ਜਿਹੜੀ ਕਿ ਪਈ ਹੈ, ਤੇ ਜਿਸ ਤੋਂ ਬਾਅਦ ਇਕਿਆਸੀ ਪੁਆਇੰਟ ਨੱਬੇ ਫੀਸਦ ਮਤਦਾਨ ਹੋਇਆ। ਚੱਬੇਵਾਲ ਦੇ ਵਿੱਚ ਸਭ ਤੋਂ ਘੱਟ ਤਰਵੰਜਾ ਪੁਆਇੰਟ ਤਰਤਾਲੀ ਫੀਸਦ ਜਿਹੜੀ ਕਿ VOTING ਹੋਈ, ਤੇ ਇੱਥੇ ਔਰਤਾਂ ਤੇ ਮਰਦਾਂ ਦੇ ਨਾਲੋਂ ਵੱਧ ਵੋਟਾਂ ਪਾਈਆਂ ਨੇ। ਤੇ ਜਿਸ ਤੋਂ ਬਾਅਦ ਡੇਰਾ ਬਾਬਾ ਨਾਨਕ 'ਚ ਚੌਂਹਠ ਜਿਹੜੀ ਕਿ ਫੀਸਦ ਜਿਹੜੀ ਕਿ VOTING ਹੋਈ ਹੈ, ਤੇ ਬਰਨਾਲਾ ਦੀ ਗੱਲ ਕਰੀਏ ਤਾਂ ਛਪੰਜਾ ਪੁਆਇੰਟ ਚੌਂਤੀ ਫੀਸਦ ਜਿਹੜੀ ਕਿ VOTING ਹੋਈ ਹੈ। ਤੇ ਦੱਸ ਦਈਏ ਕਿ ਚਾਰ ਸੀਟਾਂ ਦੇ ਉੱਤੇ ਅੱਜ ਨਤੀਜੇ ਐਲਾਨੇ ਜਾਣਗੇ। ਬਰਨਾਲਾ ਦੇ ਵਿੱਚ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਤੇ ਡੇਰਾ ਬਾਬਾ ਨਾਨਕ ਤੋਂ ਕਾਂਗਰਸ ਉਮੀਦਵਾਰ ਜਿਹੜੇ ਕਿ ਅੱਗੇ ਚੱਲ ਰਹੇ ਨੇ, ਤੇ ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਿੰਪੀ ਢਿੱਲੋਂ ਜਿਹੜੇ ਕਿ ਛੇ ਸੌ ਛਿਆਲੀ ਵੋਟਾਂ ਤੋਂ ਅੱਗੇ ਨੇ, ਤੇ ਉੱਥੇ ਹੀ ਚੱਬੇਵਾਲ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਉਮੀਦਵਾਰ ਇਸ਼ਾਕ ਚੱਬੇਵਾਲ ਚਾਰ ਹਜ਼ਾਰ ਦੋ ਸੌ ਤੇਈ ਵੋਟਾਂ ਦੇ ਨਾਲ ਅੱਗੇ ਨੇ। ਤੇ ਜਿਸ ਤੋਂ ਬਾਅਦ ਅੱਜ ਨਤੀਜੇ ਜਿਹੜੇ ਕਿ ਥੋੜੇ ਸਮੇਂ ਦੇ ਵਿੱਚ ਹੀ ਆ ਜਾਣਗੇ, ਕੌਣ ਬਾਜੀ ਮਾਰ ਕੇ ਜਾਂਦਾ ਹੈ ਤੇ ਦੇਖਦੇ ਆ ਕਿ ਕੌਣ ਕਿੰਨੀ ਕੁ ਕਿਸ ਨੂੰ ਟੱਕਰ ਦਿੰਦਾ ਹੈ। ਹਜੇ ਰੁਝਾਨ ਜਿਹੜਾ ਕਿ ਬਾਕੀ ਹੈ, ਤੇ ਉੱਥੇ ਹੀ ਲਗਾਤਾਰ VOTING ਦੀ ਗਿਣਤੀ ਵੀ ਜਾਰੀ ਹੈ। ਤੇ ਸਵੇਰੇ ਅੱਠ ਵਜੇ ਹੀ ਜਿਹੜੀ ਕਿ VOTING ਸ਼ੁਰੂ ਹੋ ਗਈ ਸੀ, ਤੇ ਉਸ ਦੇ ਦੌਰਾਨ ਅੱਜ ਹਜੇ ਚਾਰ ਸੀਟਾਂ ਦੇ ਉੱਤੇ ਉਮੀਦਵਾਰਾਂ ਨੂੰ ਦੇਖਦੇ ਆ ਕਿ ਕੌਣ ਬਾਜੀ ਮਾਰ ਕੇ ਜਾਂਦਾ ਹੈ ਤੇ ਕੌਣ ਕਿਸ ਦੀ ਅੜੀ ਪਾਉਂਦਾ ਹੈ। ਤੇ ਜਿਸ ਤੋਂ ਬਾਅਦ ਉੱਥੇ ਹੀ ਜਲਦ ਜਿਹੜਾ ਕਿ ਨਤੀਜੇ ਅੱਜ ਆਉਣਗੇ। ਤੇ ਬੀਤੇ ਦਿਨਾਂ ਦੇ ਵਿੱਚ ਦੱਸ ਦਈਏ ਕਿ ਵੋਟਾਂ ਪਈਆਂ, ਚਾਰ ਸੀਟਾਂ ਦੇ ਉੱਤੇ ਜਿਮਨੀ ਚੋਣਾਂ ਹੋਈਆਂ, ਤੇ ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਦੇ ਉੱਤੇ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆਇਆ ਸੀ। ਤੇ ਹੁਣ ਆਮ ਆਦਮੀ ਪਾਰਟੀ ਜਿਹੜੀ ਕਿ ਗੱਲ ਕਰੀਏ ਤਾਂ ਉੱਥੇ ਹੀ ਬਰਨਾਲਾ ਦੇ ਵਿੱਚ ਵੀ ਸਭ ਤੋਂ ਅੱਗੇ ਚੱਲ ਰਹੀ ਆ ਤੇ ਉੱਥੇ ਹੀ ਡੇਰਾ ਬਾਬਾ ਨਾਨਕ ਤੋਂ ਕਾਂਗਰਸ ਉਮੀਦਵਾਰ ਅੱਗੇ ਚੱਲ ਰਹੇ ਨੇ ਤੇ gidderbaha ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਕਿ ਡਿੰਪੀ ਢਿੱਲੋਂ ਅੱਗੇ ਨੇ ਤੇ ਚੱਬੇਵਾਲ ਤੋਂ ਵੀ ਆਪ ਦੇ ਉਮੀਦਵਾਰ ਇਸ਼ਾਕ ਚੱਬੇਵਾਲ ਸਭ ਤੋਂ ਅੱਗੇ ਚੱਲ ਰਹੇ ਨੇ। ਤੇ ਜਿਸ ਤੋਂ ਬਾਅਦ ਜਿਹੜੀ ਕਿ ਹੁਣ ਨਤੀਜਿਆਂ ਤੋਂ ਬਾਅਦ ਜਿਹੜਾ ਕਿ ਜਲਦ ਜਿਹੜਾ ਕਿ ਐਲਾਨ ਹੋਏਗਾ ਤੇ ਜਿਸ ਤੋਂ ਬਾਅਦ ਅੱਜ VOTING ਹੈ ਜਿਹੜੀ ਕਿ ਸਵੇਰੇ ਅੱਠ ਵਜੇ ਤੋਂ ਹੀ ਸ਼ੁਰੂ ਹੋ ਗਈ ਸੀ। ਤੇ ਇਹਨਾਂ ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਦੇ ਉੱਤੇ ਅੱਜ ਕਿਸ ਦੀ ਕਿਸਮਤ ਬਦਲਦੀ ਹੈ ਦੇਖਣਯੋਗ ਹੋਵੇਗਾ। ਤੇ ਪਰੰਤੂ ਹੁਣ VOTING ਦੀ ਜਿਹੜੀ ਕਿ ਗਿਣਤੀ ਸਵੇਰੇ ਅੱਠ ਵਜੇ ਸ਼ੁਰੂ ਹੋਈ ਤੇ ਲਗਭਗ ਹੁਣ ਜਿਹੜੇ ਕਿ ਕੌਣ ਉਮੀਦਵਾਰ ਸਭ ਤੋਂ ਅੱਗੇ ਚੱਲ ਰਹੇ, ਉਸਦੀ ਅਪਡੇਟ ਲਗਾਤਾਰ ਦਿੰਦੇ ਰਹਾਂਗੇ। ਤੇ ਜਿਸ ਦੇ ਦੌਰਾਨ ਹੁਣ ਇਹਨਾਂ ਚਾਰ ਸੀਟਾਂ ਦੇ ਉੱਤੇ ਦੱਸ ਦਈਏ ਕਿ ਡੇਰਾ ਬਾਬਾ ਨਾਨਕ ਤੋਂ ਕਾਂਗਰਸ ਉਮੀਦਵਾਰ ਅੱਗੇ ਨੇ ਤੇ gidderbaha ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਿੰਪੀ ਢਿੱਲੋਂ ਨੇ, ਚੱਬੇਵਾਲ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਇਸ਼ਾਕ ਚੱਬੇਵਾਲ ਅੱਗੇ ਚੱਲ ਰਹੇ ਨੇ। ਤੇ ਬਰਨਾਲਾ ਦੀ ਗੱਲ ਕਰੀਏ ਤਾਂ ਉੱਥੋਂ ਵੀ ਆਮ ਆਦਮੀ ਪਾਰਟੀ ਜਿਹੜੀ ਕਿ ਛੇ ਸੌ ਚੌਂਤੀ ਵੋਟਾਂ ਦੇ ਨਾਲ ਅੱਗੇ ਹੈ।